ਅੱਜ ਤੋਂ ਛੋਟੇ ਛੋਟੇ ਬੱਚਿਆਂ ਨੂੰ ਬੇਦਰ ਤੋਂ ਬੇਦਰ ਕਰ ਰਹੀ ਹੈ ਘਰ ਤੋਂ।
ਉਹਦਾ ਕੱਖ ਵੀ ਨਹੀਂ ਰਹਿਣਾ ਜਿਹੜਾ ਤੁਹਾਡੇ ਘਰ ਤੋਂ। ਬਸ ਸਰ ਬਣ ਕੇ ਬਤੇਰੇ ਬਣ ਗਏ।
ਸਾਡਾ ਵੀ ਨਜਾਇਜ਼ ਘਰ ਤੋੜਿਆ ਜਾ ਰਿਹਾ ਹੈ।
ਉਹ ਕੰਮ ਕਰਦਾ ਕੁੜੀਆਂ ਨਾਲ, ਉਹ ਬੇਨਜਾਇਜ਼ ਕਰ ਜਗੇ। ਆ ਤੁਹਾਡੀ ਹਾਲਤ ਤੇ ਪਾ ਜਾ, ਮੈਂ ਤਾਂ ਕਹਿੰਦੀ ਆ ਜਾ ਕੋਲੀ ਕਰਾ, ਤੂੰ ਮਰ ਜਾ, ਸਾਡਾ ਬੱਚਾ ਸਰਾਪ ਪੈ ਜਵੇ।
ਓਏ ਇੱਧਰ ਆ ਜਾਓ ਯਾਰ।
ਸਾਡਾ ਸਰਾਪ ਪੈ ਜਵੇ ਤੇਰੇ ਕੋਲੀ।
ਵੀਡੀਓ ਬਣਾ ਰਹੇ ਸਾਡੀ, ਵੀਡੀਓ ਬਣਾ ਰਹੇ ਕਿ ਪੂਰਾ ਤੋਂ ਭੇਜ ਦੇਣਾ ਉੱਪਰ ਵੀਡੀਓ ਬਣਾ ਕੇ। ਗੋਲੀ ਦੀ ਵੀਡੀਓ ਬਣਾਵੋ ਜਾ ਕੇ, ਗੋਲੀ ਸਾਡਾ ਘਰ ਤੋਂ ਬੇਘਰ ਕਰ ਰਿਹਾ ਹੈ। ਕਹਿੰਦੇ ਪੁਲਿਸ ਕਹਿੰਦੇ ਉਹ ਕਰਦੀ ਹੈ, ਕਹਿੰਦੇ ਇਨਸਾਫ ਕਰਦੀ ਹੈ ਲੋਕਾਂ ਦਾ, ਗਰੀਬਾਂ ਦਾ ਇਨਸਾਫ ਕਰ ਰਹੀ ਹੈ ਸਾਡਾ। ਅੱਜ ਤੋਂ ਛੋਟੇ ਛੋਟੇ ਬੱਚਿਆਂ ਨੂੰ ਬੇਦਰ ਤੋਂ ਬੇਦਰ ਕਰ ਰਹੀ ਹੈ ਘਰ ਤੋਂ। ਜੇ ਤੁਸੀਂ ਕਰ ਰਹੇ ਹੋ ਕੋਈ ਟਾਈਮ ਵਕਤ ਤਾਂ ਸਾਨੂੰ ਦੋ, ਸਾਨੂੰ ਮੌਕਾ ਨਾ ਦਿਓ। ਅਸੀਂ ਆਪਣੇ ਕੋਈ ਗੱਲ ਨਹੀਂ, ਅਸੀਂ ਚਲੇ ਜਾਵਾਂਗੇ, ਸਾਨੂੰ ਬੇਨਜੈਜ਼ ਨਾ ਕੱਢੋ। ਜੇ ਜੀ ਸਾਡੇ ਨਾਲ ਕਰੋ, ਅਸੀਂ ਕਿਹੜਾ ਤੁਹਾਨੂੰ ਮਾੜਾ ਕਹਿ ਰਹੇ ਹਾਂ? ਅਸੀਂ ਇਹ ਪਤਾ ਸਾਨੂੰ ਇੰਨੇ ਸਾਲ ਹੋ ਗਏ, ਪਰ ਸਾਨੂੰ ਏਦਾਂ ਦਾ ਨਾ ਕੱਢੋ। ਅਸੀਂ ਚਲੇ ਜਾਵਾਂਗੇ, ਸਾਨੂੰ ਕੁਛ ਟਾਈਮ ਤਾਂ ਦਿਓ, ਸਾਨੂੰ ਕੁਛ ਟਾਈਮ ਤਾਂ ਦਿਓ। ਤੁਸੀਂ ਏਦਾਂ ਬੁਲਡੋਜ਼ਰ ਫੇਰੀ ਜਾ ਰਹੇ ਹੋ, ਸਾਡਾ ਕੁਛ ਹੈ ਨਹੀਂ ਇੱਥੇ। ਪਹਿਲਾਂ ਤਾਂ ਆਪਾਂ ਨੇ ਵੋਟਾਂ ਲੈਣ ਆਉਂਦੇ ਸੀ, ਪੈਸੇ ਲੈਣ ਆਉਂਦੇ ਸੀ, ਹੁਣ ਖਾ ਖਾ ਕੇ ਕਹੀ ਜਾਂਦੇ ਕੁਛ ਹੈ ਹੀ ਨਹੀਂ ਹੋ ਰਹੇ।
ਕੌਣ ਆਉਂਦੇ ਸੀ ਪੈਸੇ ਲੈਣ?
ਆਂਦੇ ਸੀ ਸਰਕਾਰ ਖਾਂਦੀ ਸੀ ਪੈਸੇ, ਇਹ ਸਰਕਾਰ ਪੈਸੇ ਖਾਂਦੀ ਸੀ।
ਕਾਹਦੇ ਪੈਸੇ ਖਾਂਦੀ ਸੀਗੀ?
ਇਹ ਬੱਚਿਆਂ ਦਾ ਕੋਈ ਤਰਸ ਨਹੀਂ ਕਰਦੇ ਹੈਗੇ, ਇਹ ਕੁਛ ਬੱਚਿਆਂ ਦਾ ਤਰਸ ਨਹੀਂ ਕਰਦੇ ਹੈਗੇ।
ਕਿਸ ਚੀਜ਼ ਦੇ ਪੈਸੇ ਖਾਂਦੀ ਸੀ ਤੁਹਾਡੇ ਤੋਂ? ਕਹਿੰਦੇ ਪੈਸੇ ਕਿਸ ਚੀਜ਼ ਦੇ?
ਜੇ ਤੁਸੀਂ ਸਾਨੂੰ ਕੱਢ ਹੀ ਰਹੇ ਹੋ, ਸਾਨੂੰ ਏਦਾਂ ਦਾ ਨਾ ਕਰੋ।
ਕੀ ਨਾਮ ਹੈ ਤੁਹਾਡਾ?
ਨਾਮ ਦੱਸੋ ਉਹਨਾਂ ਨੂੰ, ਕੋਈ ਗੱਲ
ਨਹੀਂ ਦੱਸੋ, ਐ ਪਤਾ ਕਿਵੇਂ ਲੱਗੂਗਾ ਵੀ ਕਿਤੇ ਦਿੱਕਤ ਆਈ ਹੈ?
ਬੜੇ ਤੋਨੇ ਬਸ ਬਹੁਤ ਸਾਡਾ ਬਹੁਤ ਉਹ ਕਰਦਾ, ਭਲਾ ਕਰਦਾ ਤੋਨੇ, ਜਿਹੜਾ ਸਾਡੇ ਘਰ ਬਾਰ ਤੋਂ ਭਲਾ ਕਰਦਾ।
ਆਪਣਾ ਤਾਂ ਫਿਰ ਕੀੜਾ ਨਾ ਸਵਾਲਾਂ ਦਾ ਵੀ, ਆਪਾਂ ਤਾਂ ਹਟਦੇ ਨਹੀਂ। ਮੈਨੂੰ ਤਾਂ ਸਵਾਲ ਚਾਹੀਦੇ ਆ ਪੁੱਠੇ ਸਿੱਧੇ ਵੀ ਕੱਢਣੇ ਨੇ।
ਉਹਦਾ ਕੱਖ ਵੀ ਨਹੀਂ ਰਹਿਣਾ ਜਿਹੜਾ ਤੁਹਾਡੇ ਘਰ ਤੋਂ। ਬਸ ਸਰ ਬਣ ਕੇ ਬਤੇਰੇ ਬਣ ਗਏ। ਸਾਡਾ ਪਾਣੀ ਚੱਕਿਆ ਜਾਂਦਾ ਸਾਰਾ, ਸਾਡਾ ਘਰ ਤੋੜ ਕੇ ਸਾਡਾ
ਕੁਛ ਨਹੀਂ ਹੁੰਦਾ, ਪਰ ਆ ਜਾਓ, ਹਵਾ ਲੱਗਣ ਦੇ, ਹਵਾ ਲੱਗਣ ਦੇ, ਪਰ ਆ ਜਾਓ।
ਉਹ ਚੱਲ ਪੁੱਤ, ਖੜਾ ਹੋ ਜਾ। ਆ ਗਲ ਪੁੱਤ, ਖੜੀ ਕਰ ਇਹਨੂੰ ਕੁੜੀ ਨੂੰ ਇੱਥੇ ਬਾਹਰ। ਚੱਲ ਯਾਰ, ਅੰਦਰ ਗੇਟ ਖੋਲ ਕੇ ਬਿਠਾ ਦੇ ਕੁੜੀ ਨੂੰ। ਚੱਲ ਪੁੱਤ, ਆ ਜਾ, ਖੜੀ ਹੋ ਜਾ, ਆ ਜਾ।
ਘਰ ਤੋੜਿਆ ਜਾ ਰਿਹਾ, ਸਾਡਾ ਵੀ ਨਜਾਇਜ਼ ਘਰ ਤੋੜਿਆ ਜਾ ਰਿਹਾ।
ਦੇਖੋ ਮੇਰੀ ਕੁੜੀ ਦਾ ਕੀ ਹਾਲ ਕੀਤਾ।
ਲਿਆ ਲਿਆ ਇੱਧਰ ਨੂੰ।
ਉਹ ਵਾਲੀਆਂ ਧੀਆਂ ਦੀ ਇੱਜ਼ਤ ਲੁੱਟਦਾ ਕੋਈ ਨਹੀਂ ਆ।
ਆ ਜਾ ਪੁੱਤ, ਆ ਜਾ, ਆ ਜਾ, ਲਿਆ ਲਿਆ ਲਿਆ।
ਉਹ ਬਲਾਕ ਦਾ ਪਲਾਟ ਮੰਦਾ, ਉਹ ਗਲਤ ਕੰਮ ਕਰਦਾ ਕੁੜੀਆਂ ਨਾਲ, ਉਹ ਫਿਰ ਨਜਾਇਜ਼ ਕਰ ਜਗੇ।
ਉਹ ਆ ਜਾ, ਆ ਜਾ। ਉਹ ਕੁਛ ਨਹੀਂ ਪੁੱਤ, ਆ ਜਾ। ਚਲੋ ਚਲੋ, ਪਾਣੀ ਪਿਲਾ ਇਹਨਾਂ ਨੂੰ ਯਾਰ।
ਆ ਤੁਹਾਡੀ ਹਾਲਤ ਕਿਤੇ ਪਾ ਜਾ, ਮੈਂ ਤਾਂ ਕਹਿੰਦੀ ਆ ਜਾ ਕੋਲੀ ਕਰਾ, ਤੂੰ ਮਰ ਜਾ, ਸਾਡੇ ਬੱਚਾ ਸਰਾਪ ਪੈ ਜਵੇ।
ਓਏ ਇੱਧਰ ਆ ਜਾਓ ਯਾਰ।
ਸਾਡੇ ਸਰਾਪ ਪੈ ਜਵੇ ਤੇਰੇ ਕੋਲੀ ਤੇ, ਜਾ ਕੋਲੀ ਦਾ ਸਰਾਪ ਪੈ ਗਿਆ ਉਹ ਭਾਰਦਾ ਕੁੜੀਆਂ ਦਾ।
ਘਰਾਂ ਦੇ ਵਿੱਚ ਉਹ ਕੁੜੀਆਂ ਝਾੜੂ ਮਾਰਦੇ, ਪੋਚੇ ਮਾਰਦੇ ਜੀ ਘਰਾਂ ਦੇ ਵਿੱਚ ਜਾ ਕੇ। ਬਹੁਤ ਪਰੇਸ਼ਾਨ ਕਰਿਆ ਭਾਈ, ਬਹੁਤ ਜ਼ਿਆਦਾ। ਉਹ ਆਮ ਆਦਮੀ ਸਰਕਾਰ ਨੇ ਤਾਂ ਬਹੁਤ ਦੁਖੀ ਕਰਤਾ ਜੀ ਬਹੁਤ। ਕੋਹਲੀ ਸਾਹਿਬ ਨੇ ਬਹੁਤ ਜ਼ਿਆਦਾ, ਐਮਐਲਏ ਸਾਹਿਬ ਬਹੁਤ ਇਹ ਕਲੋਨੀ ਦੇ ਪਿੱਛੇ ਬਹੁਤ ਜ਼ਿਆਦਾ ਪਿੱਛੇ ਪਿਆ ਤਾ ਜੀ।
ਜਿਹੜਾ ਜਿਹੜਾ ਜੀ ਸਾਡਾ ਪਾਲੀ ਐਮਸੀ ਬਣਿਆ ਪਟਿਆਲੇ ਦਾ, ਪਾਲੀ ਐਮਸੀ ਬਣਿਆ, ਉਹਨਾਂ ਨੇ ਇੰਨਾ ਕੁ ਪਰੇਸ਼ਾਨ ਕੀਤਾ, ਇੰਨਾ ਕੁ ਪਰੇਸ਼ਾਨ ਕੀਤਾ ਦਾ ਪਾਲੀ ਐਮਸੀ ਨੇ ਸਾਨੂੰ।
ਐਮਸੀ, ਪਾਲੀ ਐਮਸੀ ਨੇ ਬਹੁਤ ਜ਼ਿਆਦਾ ਤੰਗ ਕਰਿਆ ਜੀ ਸਾਨੂੰ। ਪਾਲੀ ਐਮਸੀ ਨਾ ਆ ਕੇ ਜੀ।
ਹਰ ਘਰ ਤੋਂ ਕੋਈ ਲੈਂਟਰ ਪਾਏਗਾ, ਕੋਈ ਛੋਟਾ, ਚਲੋ ਇਹਦਾ ਨਸ਼ਾ ਦਾ ਕੋਈ ਚੱਕਰ ਨਹੀਂ, ਛੋਟਾ ਜਿਹਾ ਕੋਈ ਘਰ ਵੀ ਪਾਏਗਾ, ਛੋਟੀ ਕੋਈ ਇੰਨਾ ਕੋਈ ਇਮਾਰਤ ਵੀ ਖੜੀ ਕਰ ਲੇਗਾ, ਉਹਨੂੰ ਬਲੈਕਮੇਲ ਕਰਕੇ 10,000, 20,000, 25,000 ਲੈਂਦੇ ਆ।
ਰੁਕ ਜਾ ਹੁਣ ਇਹਨੂੰ। ਉਹ ਤੋਂ 10,000 ਰੁਪਏ, ਕੋਈ 5000 ਰੁਪਏ।
ਸਮਾਰਿਆਂ ਚੋਂ ਪਾਲੀ ਐਮਸੀ,
ਪਾਲੀ ਨਾ ਜਨਾਨੀ ਤੱਕਦਾ ਉਹ ਜਨਾਨੀਆਂ ਤੇ ਸੋਹਣੀ ਸੁਨੱਖੀ ਚੱਕਦੀ, ਉਹਨੂੰ ਕਹਿੰਦਾ ਮੈਨੂੰ ਕਰਾਵੋ।
ਪਾਲੀ ਐਮਸੀ ਨੇ
ਇਸ ਤਰ੍ਹਾਂ ਕਹਿੰਦਾ ਪਾਲੀ, ਇਹ ਪਾਲੀ ਕਹਿੰਦਾ ਜਨਾਨੀਆਂ ਨੂੰ, ਇਹ ਕਹਿੰਦਾ ਵੀ ਜਨਾਨੀਆਂ ਮੈਨੂੰ ਇਹ ਕਰਾਵੋ।
ਇੰਨਾ ਪਰੇਸ਼ਾਨ
ਇਹ ਜਨਾਨੀ ਨੂੰ ਉੱਥੋਂ ਪਾਈ ਜਨਾਨੀਆਂ ਭਾਲਦਾ ਉਹ।
ਜੋ ਪਹਿਲਾਂ ਪਾਲੀ ਨੇ।
ਅਸੀਂ 3-400 ਰੁਪਏ ਕਮਾਉਣ ਵਾਲੀ ਦਿਹਾੜੀ, ਅਸੀਂ ਘਰ ਮਕਾਨ ਕਿੱਥੋਂ ਬਣਾ ਲਾਂਗੇ ਦੱਸੋ? ਸਾਡੇ ਦਾਦੇ ਪੜਦਾਦੇ ਹੋਰੇ ਮਰ ਗਏ, ਸਾਨੂੰ 80-90 ਸਾਲ ਹੋ ਗਏ ਬੈਠੇ ਨੂੰ। ਸਾਡੇ ਇੰਨੇ ਪੈਸੇ ਨਹੀਂ ਇੰਨੇ, ਅਸੀਂ ਕਿੱਥੋਂ ਘਰ ਮਕਾਨ ਪਾ ਲਾਂਗੇ?
ਕਿੱਥੋਂ ਗਰੀਬ ਬੰਦਾ ਕਿੱਥੋਂ ਲਿਆਵਾਂਗੇ ਅਸੀਂ?
ਜ਼ਿਆਦਾ ਸਾਨੂੰ ਕੋਈ ਪੈਸਾ ਦੇ ਰਿਹਾ, ਨਾ ਕੋਈ ਸਾਨੂੰ ਜ਼ਮੀਨ ਦੇ ਰਿਹਾ। ਸਾਡੇ ਕਿਹੜਾ ਅਰਬ ਖਰਬ ਦਾ ਕੋਈ ਕੰਮ ਕਾਰ ਚੱਲਦਾ।
ਪਾਸੇ ਇਲਜ਼ਾਮਬਾਜ਼ੀ ਕੀਤੀ।
ਸਰ, ਇਹ ਕੁਝ ਪ੍ਰਾਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ PWD ਨੇ, ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ। ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ। ਡਿਊਟੀ ਮੈਜਿਸਟ੍ਰੇਟ ਆਏ ਹੋਏ ਨੇ। ਲਾਅ ਆਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ। ਆਪਾਂ ਦੇਖਦੇ ਹਾਂ ਕਿ ਆਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਅ ਆਫ ਲੈਂਡ ਪ੍ਰਵੇਲ ਕਰੇਗਾ ਔਰ ਐਸ ਪਰ ਲਾਅ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ, ਉਹ ਠੀਕ ਰਹਿਣਗੀਆਂ, ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਹੀ, ਇੱਕ ਮਿੰਟ ਸਰ, ਹੁਣੇ ਸਵਾਲ ਦਾ ਜਵਾਬ ਦੂਜਾ। ਇਸੇ ਦੇ ਵਿੱਚ ਹੀ ਸਰ, ਆ ਜਿਹੜੀਆਂ ਸਾਰੀਆਂ ਹੋ ਰਹੀਆਂ ਨੇ, ਇਹਨਾਂ ਚੋਂ ਕੁਝ ਘਰ ਜਿਹੜੇ ਨੇ ਉਹ ਡਰੱਗ ਜਿਹੜੇ ਸਮਗਲਰਸ ਦੇ ਨੇ, ਉਹਨਾਂ ਤੇ 10-10, 11-11 ਮੁਕੱਦਮੇ ਵੀ ਨੇ। ਤੇ ਬੜੇ ਸਟਰੋਂਗ ਤਰੀਕੇ ਨਾਲ ਕਿਹਾ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇੰਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰੱਗ ਟ੍ਰੇਡ ਦੇ ਵਿੱਚ, ਡਰੱਗ ਪੈਡਲਿੰਗ 'ਚ, ਡਰੱਗ ਸਮਗਲਿੰਗ 'ਚ, ਚਾਹੇ ਉਹ ਸਮਗਲਿੰਗ ਕਰਦਾ ਹੈ, ਚਾਹੇ ਪੈਡਲਿੰਗ ਕਰਦਾ ਹੈ, ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ, ਸੇਲ ਪੁਆਇੰਟਸ, ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ, ਆ ਕੇ ਡਰੱਗਸ ਲੈ ਕੇ ਜਾਂਦੇ ਨੇ, ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰੱਗ ਮਨੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ, ਕੋਈ ਇਨਕਰੋਚਮੈਂਟ ਜਾਂ ਕੋਈ ਇਲੀਗਲ ਐਕਟੀਵਿਟੀ ਕਰੇਗਾ, ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ as per law that will prevail.
Sir, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈਗੀ ਸੀ ਇਹਨਾਂ ਮਕਾਨਾਂ ਦੀ, ਇਹਨਾਂ ਲੋਕਾਂ ਦੀ ਆਇਡੈਂਟੀਫਿਕੇਸ਼ਨ ਹੈ?
ਬਿਲਕੁਲ ਸਰ, ਇਹਨਾਂ ਚੋਂ ਦੋ ਫੈਮਿਲੀਜ਼ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ, ਉਹਦੇ ਮੁਤਾਬਕ ਡਿਊਟੀ ਮੈਜਿਸਟਰੇਟ ਇੱਥੇ ਖੜਾ, ਜਿਹਨੂੰ ਜਿਹਨੂੰ ਆਇਡੈਂਟੀਫਾਈ ਕਰ ਦਿੱਤਾ ਯਾਰ, ਉਹਦਾ ਉਹ ਡਿਮੋਲਿਸ਼ ਕੀਤਾ ਜਾਵੇ।
ਡਰੱਗਸ ਹੌਟਸਪੌਟ ਇਲਾਕਾ ਹੈਗਾ, ਜਿਵੇਂ ਇਹ ਸਮਗਲਿੰਗ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨ?
ਸਰ, ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹੁੰਦਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰੱਗ ਨੂੰ ਵੀ ਜ਼ਹਿਰ ਪਾਏਗਾ, ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ। ਸਰ, ਇੱਥੇ ਨਾ ਦੋ ਮੇਜਰ ਫੈਮਿਲੀਜ਼ ਨੇ, ਮੈਂ ਜਿਵੇਂ ਪਹਿਲਾਂ ਕਿਹਾ ਜੀ, ਉਹਨਾਂ ਤੇ 8 8, 10 10, 11 11 ਮੁਕੱਦਮੇ ਦਰਜ ਨੇ ਔਰ ਐ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ, ਮਲਟੀਪਲ ਮੈਂਬਰਸ ਤੇ ਦਰਜ ਨੇ।